ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅੱਜ ਪਟਿਆਲਾ ਵਿੱਚ ਪੰਜਾਬ ਸਿੱਖ ਕੌਂਸਲ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦਾ ਪੁਤਲਾ ਫੂਕਿਆ ਗਿਆ ਅਤੇ ਉਹਨਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਲਜ਼ਾਮ ਇਹ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਹੀ ਸਿਰਫ ਜਗ੍ਹਾ ਦਿੱਤੀ ਹੈ ਅਤੇ ਵੱਡੇ ਪੈਮਾਨੇ ਤੇ ਆਪਣੇ ਰਿਸ਼ਤੇਦਾਰ ਨੌਕਰੀਆਂ ਤੇ ਲਗਵਾਏ ਨੇ। ਉਹਨਾਂ ਇਹ ਵੀ ਇਲਜ਼ਾਮ ਲਗਾਇਆ ਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵੱਲੋਂ ਆਪ ਹੀ ਅੰਮ੍ਰਿਤਸਰ ਦੇ ਵਿੱਚ ਧਰਨਾ ਲਗਾਇਆ ਗਿਆ ਤੇ ਆਪ ਹੀ ਧਰਨਾ ਖਤਮ ਕਰਵਾ ਦਿੱਤਾ ਗਿਆ। ਉਹਨਾਂ ਮੰਗ ਕੀਤੀ ਕਿ ਸਾਬਕਾ ਪ੍ਰਧਾਨ ਦੀ ਸ਼੍ਰੋਮਣੀ ਕਮੇਟੀ ਵਿੱਚੋਂ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਵੇ, ਨਹੀਂ ਤਾਂ ਉਹ ਰੋਸ ਪ੍ਰਦਰਸ਼ਨ ਹੋਰ ਤੇਜ਼ ਕਰਨਗੇ। ਆਖਿਰ ਇਸ ਸਾਰੇ ਮਸਲੇ ਦੇ ਉੱਤੇ ਪੰਜਾਬ ਸਿੱਖ ਕੌਂਸਲ ਦੇ ਪ੍ਰੈਜ਼ੀਡੈਂਟ ਮੋਹਨ ਸਿੰਘ ਕਰਤਾਰਪੁਰ ਨੇ ਕੀ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਤੇ ਅਸੀਂ ਨੈਣੂ ਮਹੰਤ ਦੇ ਕਰਕੇ ਸਾੜਿਆ ਦਾ ਦੂਜਾ ਪੁਤਲਾ ਅਸੀਂ ਇਸ ਕਰਕੇ ਸਾੜਿਆ ਕਿ ਇਹਦੀ ਰੂਹ ਜਿਹੜੀ ਉਹ ਮਸੰਦ ਹੋ ਚੁੱਕੀ ਹੈ। ਦੋ ਪੁਤਲੇ ਅੱਜ ਸਾੜੇ ਨੇ। ਮਸੰਦਾਂ ਦੇ ਟਾਈਮ ਤੇ, ਗੁਰੂ ਸਾਹਿਬ ਦੇ ਟਾਈਮ ਤੇ ਮਸੰਦਾਂ ਨੂੰ ਵੀ ਸਾੜਿਆ ਗਿਆ ਸੀਗਾ। ਕਰਤਾਰਪੁਰ ਸਾੜੇ, ਉਦੋਂ ਦੇਹਰਾਦੂਨ ਸਾੜੇ, ਦੇਹਰਾਦੂਨ ਅੱਜ ਵੀ ਕੜਾਇਆ ਪਿਆ। ਗੁਰੂ ਸਾਹਿਬ ਨੇ ਆਪ ਤੇਲ ਪਾ ਪਾ ਕੇ ਮਸੰਦ ਸਾੜੇ, ਜਿਹੜੇ ਗੁਰੂ ਘਰ ਦੀਆਂ ਵਿਰਾਸਤਾਂ ਖਰਾਬ ਕਰੇ। ਅੱਜ ਇਹਨੇ ਵੀ ਵੱਡੇ ਪੱਧਰ ਤੇ, ਦੇਸ਼ ਨੂੰ ਸੱਤਰ ਸਾਲ ਹੋ ਗਏ ਆਜ਼ਾਦ ਹੋਏ ਨੂੰ, ਉਦੋਂ ਤੋਂ ਜਿੰਨੇ ਵੀ ਪ੍ਰਧਾਨ ਬਣਿਆ ਸਭ ਤੋਂ ਜ਼ਿਆਦਾ ਭ੍ਰਿਸ਼ਟਾਚਾਰ ਇਹਨੇ ਕਰਿਆ, ਆਪਣੇ ਪਰਿਵਾਰ ਨੂੰ ਪਾਲਿਆ। ਪੰਜਾਹ ਜੀ ਇਹਦੇ ਸ਼੍ਰੋਮਣੀ ਕਮੇਟੀ ਵਿੱਚ ਇਹਨੇ ਰਖਾਏ ਨੇ। ਹੁਣ ਜਿਹੜਾ ਪਿੱਛੇ ਧਰਨਾ ਦਵਾਇਆ ਅੰਮ੍ਰਿਤਸਰ, ਉਹ ਵੀ ਇਹਨੇ ਦਵਾਇਆ। ਸਾਰਾ ਕੁਝ ਮਿਲੀ ਭੁਗਤ ਨਾਲ ਇਹਨੇ ਹੋ ਰਿਹਾ। ਪੰਜਾਹ ਜੀ ਇਹਦੇ ਵਿੱਚ ਨੇ, ਪੰਦਰਾਂ ਜੀਆਂ ਦੀ ਤੇ ਅਸੀਂ ਲਿਸਟ ਵੀ ਰਿਲੀਜ਼ ਕਰਤੀ, ਉਹ ਪ੍ਰੈਸ ਨੋਟ ਅਸੀਂ ਪ੍ਰੈਸ ਨੂੰ ਦੇ ਰਹੇ ਹਾਂ ਅਸੀਂ। ਇਹਦਾ ਸਾਡਾ ਤਾਂ ਹੀ ਕਰਕੇ ਸਾਨੂੰ ਪੁਤਲਾ ਸਾੜਨਾ ਵੀ ਇਹਦੀ ਰੂਹ ਜਿਹੜੀ ਮਸੰਦ ਹੋ ਚੁੱਕੀ ਆ। ਮਸੰਦ ਦੇ ਤੌਰ ਤੇ ਦੂਜਾ ਪੁਤਲਾ, ਦੋ ਪੁਤਲੇ ਅੱਜ ਸਾੜੇ ਅਸੀਂ ਕਰਕੇ ਅਸੀਂ ਪ੍ਰੈਸ ਨੂੰ ਅਸੀਂ ਦੱਸਦੇ ਹਾਂ ਵੀ ਸਾਰੀ ਦੁਨੀਆ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਮਸੰਦ ਨੂੰ ਕੋਈ ਮੂੰਹ ਨਾ ਲਾਵੇ। ਜਿਹੜਾ ਇਹ ਮਸੰਦ ਨੂੰ ਮੂੰਹ ਲਾਵੇਗਾ ਉਹ ਗੁਰੂ ਘਰ ਦਾ ਦੋਖੀ ਹੋਵੇਗਾ। ਸੋ ਇਸ ਮਸੰਦ ਤੋਂ ਹਰ ਇੱਕ ਨੂੰ ਦੂਰ ਰਹਿਣਾ ਚਾਹੀਦਾ। ਮਸੰਦ ਦੇ ਤੌਰ ਤੇ ਜਿਹੜਾ ਪੁਤਲਾ ਵੱਡਾ ਸਾੜਿਆ ਸੀ, ਉਹ ਅੱਜ ਪੁਤਲਾ ਸਾੜ ਕੇ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਦਰਾਂ ਜੀਆਂ ਦੀ ਤਾਂ ਲਿਸਟ ਸਾਡੇ ਕੋਲ ਆ ਗਈ ਆ ਤੇ ਅਜੇ ਤੀਹ ਚਾਲੀ ਜੀ ਇਹਦੇ ਹੋਰ ਜਿਹੜੇ ਪਰਿਵਾਰ ਦੇ ਮੈਂਬਰ ਹੀ ਇਹਨੇ ਸ਼੍ਰੋਮਣੀ ਕਮੇਟੀ ਵਾੜ ਕੇ ਤੇ ਆਪ ਹੀ ਧਰਨੇ ਲਵਾ ਕੇ ਅੰਮ੍ਰਿਤਸਰ ਤੇ ਉਹਨਾਂ ਨੂੰ ਬਹਾਲ ਕਰਾਇਆ ਹੈ। ਇਹ ਸਾਰਾ ਕੁਛ ਇਹਨੇ ਵੱਡਾ ਘਪਲੇ ਕਰਿਆ। ਘਪਲੇ ਕਰਨ ਦੇ ਕਰਕੇ ਅਸੀਂ ਇਹ ਸਾਰਾ ਕੁਛ ਅੱਜ ਕਰ ਰਹੇ ਹਾਂ। ਸਾਰੀ ਸਿੱਖ ਕੌਮ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਨੂੰ ਮਸੰਦ ਨੂੰ ਕੋਈ ਮੂੰਹ ਨਾ ਲਾਵੇ। ਮਸੰਦ ਦੇ ਤੌਰ ਤੇ ਅਸੀਂ ਪੁਤਲਾ ਸਾੜ ਰਹੇ ਹਾਂ ਇਹਦਾ ਅੱਜ।
ਤੇ ਕਿੰਨੀ ਜਥੇਬੰਦੀਆਂ, ਕਿੰਨੀ ਐਸੋਸੀਏਸ਼ਨ ਨੇ ਤੁਹਾਡੇ ਨਾਲ ਜਿਹੜਾ ਸਹਿਯੋਗ ਦਿੱਤਾ?
ਸਾਡੇ ਨਾਲ ਪੰਜਾਬ ਸਿੱਖ ਕੌਂਸਲ ਹੀ ਆ ਸਾਡੀ ਸਾਡੀ ਪੰਜਾਬ ਸਿੱਖ ਕੌਂਸਲ ਹੀ ਸਾੜ ਰਹੀ ਆ, ਹੋਰ ਅਸੀਂ ਕਿਸੇ ਜਥੇਬੰਦੀ ਨੂੰ ਨਹੀਂ ਆਖਿਆ। ਅਸੀਂ ਪੰਜਾਬ ਸਿੱਖ ਕੌਂਸਲ ਨੇ ਮਹਿਸੂਸ ਕਰਿਆ ਵੀ ਬਹੁਤ ਵੱਡਾ ਮਸੰਦ ਆ, ਬਹੁਤ ਵੱਡੀਆਂ ਜਾਇਦਾਦਾਂ ਬਣਾ ਲਈਆਂ ਏ। ਦੋ ਵਾਰਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਚੁੱਕਿਆ ਏ। ਫਿਰ ਇੱਕ ਵਾਰ ਇਹਨੂੰ ਓ ਐਸ ਡੀ ਬਣਾਇਆ ਬਾਦਲ ਨੇ, ਉਸ ਤੋਂ ਬਾਅਦ ਘੱਟ ਗਿਣਤੀਆਂ ਦਾ ਚੇਅਰਮੈਨ ਵੀ ਬਣਿਆ, ਇੱਕ ਵਾਰ ਮੰਡਲ ਕਮਿਸ਼ਨ ਦਾ ਚੇਅਰਮੈਨ ਬਣਿਆ। ਇਹ ਚਿਰਾਂ ਤੋਂ ਲੁੱਟਦਾ ਖਾਂਦਾ ਰਿਹਾ, ਭੁੱਖਾ ਸੀ, ਜਦੋਂ ਭੁੱਖ ਲੱਗਦੀ ਰੋਟੀ ਖਾਣ ਆਉਣ ਤੇ ਆਉਣ ਦੁੱਖ ਨਾਲ ਖਾਣ ਆਉਂਦਾ। ਅੱਜ ਤੋਂ ਪੰਜਾਹ ਸਾਲ ਪਹਿਲਾਂ ਇਹਦੇ ਕੋਲ ਕੁਝ ਵੀ ਨਹੀਂ ਸੀਗਾ। ਅੱਜ ਵੀ ਇਹਨੇ ਅੱਜ ਕਰੋੜਾਂ ਅਰਬਾਂ ਦੀ ਜਾਇਦਾਦ ਬਣਾਈ ਦਾ ਸਿਰਫ ਗੁਰੂ ਦੀ ਗੋਲਕ ਲੁੱਟ ਕੇ ਬਣਾਈ, ਗੁਰੂ ਦੀ ਗੋਲਕ ਲੁੱਟ ਕੇ ਭ੍ਰਿਸ਼ਟਾਚਾਰ ਕਰ ਕਰਕੇ ਬਣਾਈ ਆ। ਸਭ ਤੋਂ ਲਿਬੜੀ ਔਰ ਭੈੜੀ ਰੂਹ ਜਿਹੜੀ ਆ ਉਹ ਅੱਜ ਕਿਰਪਾਲ ਸਿੰਘ ਬਡੂੰਗਰ ਦੀ ਆ ਹੈ। ਅਸੀਂ ਪੂਰੀ ਸਿੱਖਾਂ ਦੇ ਸਾਹਮਣੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਅਸੀਂ ਇਨਕੁਆਇਰੀ ਕਰ ਰਹੇ ਹਾਂ ਜੀ ਹੋਰ ਵੀ ਇਹਦੇ ਜੀਆਂ ਦੀ, ਜੇ ਕਿੰਨੇ ਜੀ ਇਹਨੇ ਭਰਤੀ ਕਰਾਏ ਆ, ਦੁਬਾਰਾ ਧਰਨਾ ਦਵਾ ਕੇ ਦੁਬਾਰਾ ਜਿਹੜੇ ਬਹਾਲ ਕਰਾਏ, ਸਾਰਾ ਕੁਝ ਇਹਦੀ ਆਪਣੀ ਗੇਮ ਆ। ਜੋ ਕੁਝ ਅੱਜ ਕੋਈ ਤਾਂ ਕਰ ਰਿਹਾ, ਸਾਰਾ ਕੁਝ ਇਹੀ ਕਰ ਰਿਹਾ ਹੈ।
ਗੁਰਪਿਆਰਿਓ, ਸਾਡੀਆਂ ਧਾਰਮਿਕ ਜਥੇਬੰਦੀਆਂ ਜਿੰਨੀਆਂ ਵੀ ਹੋਣ, ਜਿਹੜੀਆਂ ਮਰਜ਼ੀ ਹੋਣ, ਪਰ ਉਹਨਾਂ ਉੱਤੇ ਅਗਰ ਕੋਈ ਵੀ ਸਿਆਸੀ ਧਿਰ ਕਾਬਜ਼ ਹੁੰਦੀ ਹੈ ਤਾਂ ਮੀਰੀ ਤੇ ਪੀਰੀ ਦਾ ਸਿਧਾਂਤ ਪੁੱਠਾ ਹੋਇਆ ਨਜ਼ਰ ਆਉਂਦਾ ਹੈ, ਜੋ ਕਿ ਪਿਛਲੇ ਕਈ ਦਹਾਕਿਆਂ ਤੋਂ ਪੁੱਠਾ ਹੋਇਆ ਹੈ ਤੇ ਹੁਣ ਇਹ ਸਿਧਾਂਤ ਮੁੜ ਸੁਧਾਰਨ ਦੀ ਲੋੜ ਆਣ ਪਈ ਹੈ, ਮੁੜ ਇਸ ਨੂੰ ਦਰੁਸਤ ਕਰਨ ਦੀ ਲੋੜ ਆਣ ਪਈ ਹੈ। ਤੇ ਜਿਹੜੇ ਵੀ ਮਸੰਦ ਸਾਡੀਆਂ ਧਾਰਮਿਕ ਜਥੇਬੰਦੀਆਂ ਦੇ ਨਾਲ ਜੋਕਾਂ ਬਣ ਕੇ ਚਿਪਕੇ ਹੋਏ ਨੇ, ਜੋ ਸਿਰਫ ਤੇ ਸਿਰਫ ਗੁਰੂ ਘਰ ਦੀਆਂ ਗੋਲਕਾਂ ਲੁੱਟਣ ਪਿੱਛੇ ਲੱਗੇ ਹੋਏ ਨੇ, ਅਜਿਹੇ ਮਸੰਦਾਂ ਨੂੰ ਸੋਧਾ ਲਾਉਣਾ ਬਹੁਤ ਜ਼ਰੂਰੀ ਹੈ। ਅਜਿਹੇ ਮਸੰਦਾਂ ਨੂੰ ਧਾਰਮਿਕ ਜਥੇਬੰਦੀਆਂ ਚੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ, ਤਾਂ ਜੋ ਕੋਈ ਵੀ ਸਾਡੀ ਧਾਰਮਿਕ ਜਥੇਬੰਦੀ ਦਾ ਜਾਂ ਅਕਾਲ ਤਖਤ ਦਾ ਨਾਜਾਇਜ਼ ਫਾਇਦਾ ਨਾ ਚੱਕ ਸਕੇ ਅਤੇ ਗੁਰੂ ਕੀ ਗੋਲਕ ਦੇ ਵਿੱਚ ਪਿਆ ਹੋਇਆ ਪੈਸਾ ਗਰੀਬ ਗੁਰਬਿਆਂ ਦੇ ਕੰਮ ਆ ਸਕੇ, ਨਾ ਕਿ ਉਸ ਪੈਸੇ ਦੇ ਨਾਲ ਸਿਆਸੀ ਰੋਟੀਆਂ ਸੇਕੀਆਂ ਜਾਣ ਜਾਂ ਸਿਰਫ ਤੇ ਸਿਰਫ ਪੱਥਰ ਦੀਆਂ ਇਮਾਰਤਾਂ ਖੜੀਆਂ ਕੀਤੀਆਂ ਜਾਣ। ਇਸ ਲਈ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਉਹ ਹਰ ਉਸ ਧਾਰਮਿਕ ਜਾਂ ਸਿਆਸੀ ਆਗੂ ਦਾ ਵਿਰੋਧ ਕਰਨ ਜੋ ਗਲਤ ਨੇ, ਸਿਆਸੀ ਧਿਰਾਂ ਦਾ ਹੱਥ ਠੋਕਾ ਬਣ ਕੇ, ਅਤੇ ਜੋ ਧਾਰਮਿਕ ਅਦਾਰਿਆਂ ਦੇ ਵਿੱਚ ਰਹਿ ਕੇ ਧਾਰਮਿਕ ਜਥੇਬੰਦੀਆਂ ਦੇ ਪ੍ਰਧਾਨ ਜਾਂ ਜਥੇਦਾਰ ਬਣ ਕੇ ਸਿਆਸੀ ਧਿਰਾਂ ਦਾ ਹੱਥ ਠੋਕਾ ਬਣ ਕੇ ਚੱਲਦੇ ਨੇ ਤੇ ਅਕਾਲ ਤਖਤ ਦੀ ਮਾਨ ਮਰਿਆਦਾ ਛਿੱਕੇ ਟੰਗਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। GurbaniAkhandBani ਵਾਸਤੇ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।